ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਫਰੀਸੀਆਂ ਤੇ ਸਦੂਕੀਆਂ ਨੇ ਰੋਮ ਦੀ ਸਰਕਾਰ ਦੇ ਅੱਗੇ ਇੱਕ ਡਾਕੂ ਦੀ ਮੰਗ ਕੀਤੀ। ਵਚਨ ਦੇ ਵਿੱਚ ਲਿਖਿਆ ਕਿ ਫਰੀਸੀ ਤੇ ਸਦੂਕੀ ਪ੍ਰਭੂ ਯਿਸੂ ਮਸੀਹ ਨੂੰ ਕਚਹਿਰੀ ਦੇ ਵਿੱਚ ਲੈ ਗਏ। ਵਚਨ ਦੇ ਵਿੱਚ ਲਿਖਿਆ ਉਹਨਾਂ ਨੇ ਬਹੁਤ ਸਾਰੇ ਦੋਸ਼ ਲਾਏ ਤੇ ਜਦੋਂ ਜੱਜ ਨੇ ਜਾਂਚ ਪੜਤਾਲ ਕੀਤੀ ਤੇ ਉਹਨੂੰ ਕੋਈ ਵੀ ਪ੍ਰਭੂ ਦੇ ਵਿੱਚ ਦੋਸ਼ ਨਹੀਂ ਮਿਲਿਆ। ਵਚਨ ਦੇ ਵਿੱਚ ਲਿਖਿਆ ਕਿ ਜੱਜ ਨੇ ਕਿਹਾ ਕਿ ਤੁਹਾਡਾ ਇਹ ਦਸਤੂਰ ਆ ਕਿ ਜਦੋਂ ਤੁਹਾਡਾ ਤਿਉਹਾਰ ਆ ਤੇ ਅਸੀਂ ਇੱਕ ਕੈਦੀ ਨੂੰ ਛੱਡਦੇ ਆ। ਤੇ ਵਚਨ ਦੇ ਵਿੱਚ ਲਿਖਿਆ ਕਿ ਉਹਨਾਂ ਯਹੂਦੀਆਂ ਦਾ ਇੱਕ ਬਰੱਬਾ ਨਾਮ ਦਾ ਕੈਦੀ ਜੇਲ੍ਹ ਦੇ ਵਿੱਚ ਹੀ, ਜਿਹੜਾ ਖੂਨ ਤੇ ਫਸਾਦ ਦੇ ਕਰਕੇ ਕੈਦ ਦੇ ਵਿੱਚ ਪਿਆ ਹੋਇਆ ਸੀ। ਬੜਾ ਨਾਮੀ ਕੀ ਹੀ ਕੈਦੀ ਹੀ ਉਹ, ਜਿਹੜਾ ਬਹੁਤ ਸਮੇਂ ਤੋਂ ਕੈਦ ਦੇ ਵਿੱਚ ਸੀ। ਪਿਲਾਤੁਸ ਨੇ ਕਿਹਾ, ਵਚਨ ਦੇ ਵਿੱਚ ਲਿਖਿਆ, ਇਸ ਸਤਾਰਾਂ ਵਚਨ ਪੜਾਂਗੇ। ਸੋ ਜਦ ਉਹ ਇਕੱਠੇ ਹੋਏ ਤਾਂ ਪਿਲਾਤੁਸ ਨੇ ਉਹਨਾਂ ਨੂੰ ਆਖਿਆ, ਤੁਸੀਂ ਕਿਹਨੂੰ ਚਾਹੁੰਦੇ ਹੋ ਜੋ ਮੈਂ ਤੁਹਾਡੇ ਲਈ ਛੱਡ ਦੇਵਾਂ, ਬਰੱਬਾ ਨੂੰ ਜਾਂ ਯਿਸੂ ਮਸੀਹ ਨੂੰ ਜਿਹੜਾ ਮਸੀਹ ਅਖਵਾਉਂਦਾ ਹੈ? ਪਿਲਾਤੁਸ ਨੇ ਕਿਹਾ, ਉਹਨਾਂ ਨੂੰ ਪੁੱਛਿਆ, ਫਰੀਸੀਆਂ ਸਦੂਕੀਆਂ ਨੂੰ, ਉਸ ਧਰਮ ਦੇ ਠੇਕੇਦਾਰਾਂ ਨੂੰ, ਕਿ ਤੁਸੀਂ ਕੀ ਚਾਹੁੰਦੇ ਜੇ ਕਿ ਮੈਂ ਡਾਕੂ ਨੂੰ ਛੱਡ ਦੇਵਾਂ ਕਿ ਜਾਂ ਫਿਰ ਯਿਸੂ ਮਸੀਹ ਨੂੰ? ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, ਅਠਾਰਾਂ ਵਚਨ ਦੇ ਵਿੱਚ ਲਿਖਿਆ, ਕਿਉਂਕਿ ਉਹ ਜਾਣਦਾ ਸੀ ਕਿਉਂਕਿ ਉਹਨਾਂ ਨੇ ਉਸ ਨੂੰ ਈਰਖਾ ਦੇ ਕਾਰਨ ਹਵਾਲੇ ਕੀਤਾ ਹੈ। ਵਚਨ ਦੇ ਵਿੱਚ ਲਿਖਿਆ ਕਿ ਪਿਲਾਤੁਸ ਉਹ ਜੱਜ ਜਾਣਦਾ ਹੀ ਕਿ ਯਹੂਦੀਆਂ ਨੇ, ਫਰੀਸੀਆਂ ਨੇ ਸਿਰਫ ਈਰਖਾ ਤੇ ਵੈਰ ਵਿਰੋਧ ਦੇ ਕਰਕੇ ਉਹਨਾਂ ਨੇ ਇਹ ਮੇਰੇ ਕੋਲ ਲੈ ਕੇ ਉਹਨੂੰ ਆਏ ਨੇ। ਉਹ ਜਾਣਦਾ ਸੀ ਕਿ ਇਹ ਬੰਦਾ ਕੀ ਆ, ਨਿਰਦੋਸ਼ ਆ, ਇਹ ਜਾਣ ਬੁੱਝ ਕੇ ਉਹਨੂੰ ਮੇਰੇ ਕੋਲ ਲੈ ਕੇ ਆਏ ਆ। ਇਸੇ ਕਰਕੇ ਪਿਲਾਤੁਸ ਨੇ ਕਿਹਾ ਕਿ ਤੁਸੀਂ ਕੀ ਚਾਹੁੰਦੇ ਜੇ ਕਿ ਮੈਂ ਕਿਹਨੂੰ ਛੱਡਾਂ? ਅੱਗੇ ਵਚਨ ਦੇ ਵਿੱਚ ਲਿਖਿਆ, ਜਦੋਂ ਅਸੀਂ ਵੀਹ ਆਇਤ ਪੜ੍ਹਦੇ ਹਾਂ, ਪਰ ਮੁੱਖ ਜਾਜਕਾਂ ਤੇ ਬਜ਼ੁਰਗਾਂ ਨੇ ਲੋਕਾਂ ਨੂੰ ਭੜਕਾਇਆ ਜੋ ਬਰੱਬਾ ਨੂੰ ਮੰਗੋ ਤੇ ਯਿਸੂ ਦਾ ਨਾਸ਼ ਕਰੋ। ਵਚਨ ਦੇ ਵਿੱਚ ਲਿਖਿਆ, ਉਹਨਾਂ ਸਾਰੇ ਧਰਮੀ ਲੋਕਾਂ ਨੇ, ਜਿੰਨੇ ਵੀ ਹੋਰ ਉੱਥੇ ਬਜ਼ੁਰਗੀ, ਜਿੰਨੇ ਵੀ ਹੋਰ ਉੱਥੇ ਲੋਕ ਸੀ, ਉਹਨਾਂ ਨੂੰ ਉਹਨਾਂ ਨੇ ਭੜਕਾਇਆ ਕਿ ਬਰੱਬਾ ਨੂੰ ਮੰਗੋ ਤੇ ਯਿਸੂ ਮਸੀਹ ਦਾ ਕੀ ਕਰੋ, ਨਾਸ਼ ਕਰੋ। ਵੇਖੋ ਭੈਣ ਭਰਾਓ, ਉਸ ਸਮੇਂ ਵੀ ਲੋਕਾਂ ਨੇ ਧਰਮੀ ਬੰਦੇ ਨੂੰ ਨਹੀਂ ਮੰਗਿਆ, ਬਲਕਿ ਡਾਕੂ ਨੂੰ ਮੰਗਿਆ। ਅੱਜ ਵੀ ਵੇਖੋ ਭੈਣ ਭਰਾਓ, ਧਰਤੀ ਦੇ ਉੱਤੇ ਕੁਝ ਲੋਕ ਨੇ ਜਿਹੜੇ ਧਰਮੀ ਨੂੰ ਨਹੀਂ, ਡਾਕੂ ਨੂੰ ਮੰਗਦੇ ਆ ਕਿ ਡਾਕੂ ਨੂੰ ਬਾਹਰ ਕੱਢੋ, ਇਹ ਹੋਰ ਖੂਨ ਖਰਾਬਾ ਕਰੇ। ਇਦਾਂ ਹੀ ਉਹਨਾਂ ਧਰਮ ਦੇ ਠੇਕੇਦਾਰਾਂ ਨੇ ਡਾਕੂਆਂ ਨੂੰ ਮੰਗਿਆ ਕਿ ਇਹਦੀ ਰਿਹਾਈ ਕਰੋ, ਪਰ ਇਹਨੂੰ ਸਲੀਬ ਦੇ ਉੱਤੇ ਚੜਾ ਦਿਓ। ਹਾਲੇਲੂਇਆ। ਧਰਮੀ ਬੰਦੇ ਨੂੰ ਸਲੀਬ ਤੇ ਚੜਾ ਦਿਓ, ਡਾਕੂ ਨੂੰ ਬਾਹਰ ਕੱਢੋ ਕਿ ਹੋਰ ਦੁਨੀਆ ਦਾ ਖੂਨ ਖਰਾਬਾ ਕਰੇ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, ਇੱਕੀ ਵਚਨ 'ਚ ਲਿਖਿਆ, ਫਿਰ ਹਾਕਮ ਨੇ ਅੱਗੋਂ ਉਹਨਾਂ ਨੂੰ ਆਖਿਆ, ਤੁਸੀਂ ਦੋਨਾਂ ਵਿੱਚ ਕਿਹਨੂੰ ਚਾਹੁੰਦੇ ਹੋ ਕਿ ਮੈਂ ਛੱਡ ਦੇਵਾਂ? ਉਹ ਬੋਲੇ, ਬਰੱਬਾ ਨੂੰ।
ਪਿਲਾਤੁਸ ਨੇ ਕਿਹਾ, ਉਸ ਜੱਜ ਨੇ ਕਿਹਾ ਕਿ ਤੁਸੀਂ ਹੁਣ ਕਿਹਨੂੰ ਚਾਹੁੰਦੇ ਜੇ ਕਿ ਮੈਂ ਛੱਡਾਂ? ਉਹਨਾਂ ਨੇ ਕਿਹਾ ਕਿ ਤੂੰ ਬਰੱਬਾ ਡਾਕੂ ਨੂੰ ਛੱਡ ਦੇ, ਪਰ ਇਹਨੂੰ ਸਲੀਬ ਦੇ ਉੱਤੇ ਚੜਾ ਦੇ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, ਪਿਲਾਤੁਸ ਨੇ ਉਹਨਾਂ ਨੂੰ ਕਿਹਾ, ਫਿਰ ਯਿਸੂ ਨੂੰ ਜਿਹੜਾ ਮਸੀਹ ਅਖਵਾਉਂਦਾ ਹੈ, ਮੈਂ ਉਹਦੇ ਨਾਲ ਕੀ ਕਰਾਂ? ਉਹ ਬੋਲੇ, ਇਹਨੂੰ ਸਲੀਬ ਤੇ ਚੜਾ ਦੇ। ਪਿਲਾਤੁਸ ਨੇ ਕਿਹਾ ਕਿ ਮੈਂ ਫਿਰ ਇਹਦੇ ਨਾਲ ਹੁਣ ਕੀ ਕਰਾਂ? ਬੋਲੇ, ਇਹਨੂੰ ਸਲੀਬ ਦੇ ਉੱਤੇ ਚੜਾ ਦੇ। ਹਾਲੇਲੂਇਆ। ਅੱਜ ਵੀ ਵੇਖੋ ਭੈਣ ਭਰਾਓ, ਜਿਹੜਾ ਬੰਦਾ ਇਮਾਨਦਾਰ ਹੈ ਨਾ, ਜਿਹੜਾ ਬੰਦਾ ਵਫਾਦਾਰ ਆ, ਤੇ ਉਹਨੂੰ ਕਿਸੇ ਵੇਲੇ ਧਰਮੀ ਲੋਕ, ਹੰਕਾਰ ਤੇ ਨਫ਼ਰਤ ਦੇ ਨਾਲ ਭਰੇ ਹੋਏ ਲੋਕ ਜਾਣ ਬੁੱਝ ਕੇ ਫਸਾ ਕੇ ਤੇ ਉਹਨੂੰ ਕੀ ਕਰ ਦਿੰਦੇ ਨੇ? ਮਰਵਾ ਦਿੰਦੇ ਨੇ। ਹਾਲੇਲੂਇਆ। ਜਿਹੜਾ ਬੰਦਾ ਧਰਮੀ ਹੈ, ਹਾਲੇਲੂਇਆ, ਕੌਣ? ਧਰਮ ਦੇ ਠੇਕੇਦਾਰ, ਜਿਨ੍ਹਾਂ ਦੇ ਅੰਦਰ ਕੀ ਆ? ਵੈਰ, ਵਿਰੋਧ ਤੇ ਈਰਖਾ। ਈਰਖਾ ਦੇ ਕਰਕੇ ਉਹਨਾਂ ਨੇ ਪ੍ਰਭੂ ਨੂੰ ਸਲੀਬ ਦੇ ਉੱਤੇ ਚੜਵਾਇਆ। ਹਾਲੇਲੂਇਆ। ਕਿਉਂਕਿ ਉਹਨਾਂ ਦੇ ਕੰਮ ਕੀ ਸਹੀ ਨਹੀਂ, ਤੇ ਪ੍ਰਭੂ ਉਹਨਾਂ ਦੇ ਮੂੰਹ ਤੇ ਉਹਨਾਂ ਦੀ ਕੀ ਕਰਦਾ ਸੀ? ਨਿੰਦਿਆ ਕਰਦਾ ਹੈ। ਮੂੰਹ ਤੇ ਉਹਨਾਂ ਨੂੰ ਉਹ ਗੱਲਾਂ ਕਰਦਾ ਹੈ। ਇਸੇ ਕਰਕੇ ਉਹਦੇ ਨਾਲ ਵੈਰ ਤੇ ਵਿਰੋਧ ਰੱਖਦੇ ਤੇ ਉਹਨਾਂ ਨੇ ਮੰਗਿਆ ਕਿ ਡਾਕੂ ਨੂੰ ਛੱਡ ਦੇ, ਪਰ ਇਹਨੂੰ ਸਲੀਬ ਦੇ ਉੱਤੇ ਚੜਾ ਦੇ। ਹਾਲੇਲੂਇਆ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਆਮੀਨ।